ਤੋ ਅੱਜ ਸਿੱਖਾਂ ਦੇ ਮੰਦੇ ਅੰਦਰ ਇੱਕ ਡਾਡਾ ਰੋਸ ਹੈ ਕਿ ਇਹ ਗੱਲ ਜਿਹੜੀ ਆ ਇਹ ਸਿਰਫ ਸਿੱਖਾਂ ਨਾਲ ਹੀ ਕਿਉਂ ਵਾਪਰਦੀ ਏ ਕਿਉਂ ਬਲਵੰਤ ਸਿੰਘ ਰਾਜਵਾਨਾ ਦੋ ਸਜ਼ਾਵਾਂ ਭੁਗਤ ਰਿਹਾ ਕਿ ਦੇਸ਼ ਦਾ ਕਾਨੂੰਨ ਸਿੱਖਾਂ ਵਾਸਤੇ ਦੋ ਸਜ਼ਾਵਾਂ ਲਈ ਬਣਾਇਆ ਗਿਆ ਇੱਕ ਪਾਸੇ ਤਾਂ ਉਹ 30 ਸਾਲ ਦੇ ਕਰੀਬ ਉਹ ਜੇਲ੍ਹ ਦੇ ਅੰਦਰ ਆ ਦੂਸਰਾ ਉਹ 18 ਸਾਲ ਤੋਂ 17 ਸਾਲ ਤੋਂ ਫਾਂਸੀ ਦੀ ਕੋਠੜੀ ਵਿੱਚ ਆ ਤੇ ਤੀਸਰਾ ਉਹਨੂੰ ਅੱਜ ਤੱਕ ਪਰੋਲ ਦੇ ਨਾਮ ਦੇ ਉੱਤੇ ਛੁੱਟੀ ਸਿਰਫ 3 ਘੰਟੇ ਦੀ ਮਿਲਦੀ ਆ 1 ਘੰਟਾ ਉਹਦੇ ਪਿਤਾ ਦੇ ਭੋਗ ਤੇ ਤੇ ਦੂਸਰੇ 2 ਘੰਟੇ ਉਹਦੇ ਭਰਾ ਦੇ ਭੋਗ ਤੇ ਜਿਸ ਮੌਕੇ ਦਾ ਮੈਂ ਚਸਮਦੀਦ ਆ ਤੇ ਉਹ ਇਹ ਗੱਲ ਸਾਡੇ ਵਾਸਤੇ ਬੜੀ ਵੱਡੀ ਇੱਕ ਸਵਾਲ ਬਣ ਜਾਂਦੀ ਆ ਕਿ ਇਸ ਦੇਸ਼ ਦੇ ਰਾਖੇ ਇਸ ਦੇਸ਼ ਨੂੰ ਉਸਾਰਨ ਵਾਲੇ ਸਿੱਖਾਂ ਦੇ ਨਾਲ ਇਸ ਦੇਸ਼ ਦੀ ਉਹ ਵੱਡੀ ਨਿਆਂਪਾਲਿਕਾ ਉੱਚੀ ਸੁਰ ਵਿੱਚ ਇਹ ਸਵਾਲ ਕਿਉਂ ਕਰਦੀ ਆ ਪਰ ਇਹ ਸਵਾਲ ਉਹ ਕਦੇ ਨਹੀਂ ਕਰਦੀ ਕਿ ਉਸ ਦੇ ਨਾਲ 30 ਸਾਲ ਤੋਂ ਜੋ ਅਨਿਆਂ ਹੋ ਰਿਹਾ ਜੋ ਉਸ ਦੇ ਨਾਲ ਅਣਮਨੁੱਖੀ ਵਤੀਰਾ ਹੋ ਰਿਹਾ ਇਹ ਅਸੀਂ ਇਸ ਸਾਲ ਦੇ ਵਿੱਚ ਮਾਨਵ ਅਧਿਕਾਰਾਂ ਦੀ ਗੱਲ ਕਰਨ ਦੇ ਸਭ ਤੋਂ ਵੱਡੇ ਅਲੰਬਰਦਾਰ ਗੁਰੂ ਤੇਗ ਬਹਾਦਰ ਜੀ ਮਹਾਰਾਜ ਜੀ ਦਾ ਜਿਹੜਾ ਅਸੀਂ ਸ਼ਹੀਦੀਪੁਰੋਂ ਮਾਰਿਆ